ਚਲੋ ਲੱਗੋ, ਲਿਆਓ ਲਿਆਓ ਭਰ ਕੇ, ਫਿਰ ਆਪਾਂ ਸੁੱਟਦੇ ਹਾਂ। ਚਲੋ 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 ਹੁੰਦੇ ਆ। ਚਲੋ ਵੀ ਮੁੰਡਿਓ, ਸਾਰੇ ਜਣੇ ਲਿਆਓ ਬੋਰੀਆਂ, ਸਾਰੇ ਲੱਗ ਜਾਓ। ਜਿਹੜਾ ਇਹ ਪੀਲੀਆਂ ਸ਼ਰਟਾਂ ਵਾਲੇ ਆ ਨਾ, ਉਹ ਸਾਰੇ ਇੱਥੇ ਆ ਜਾਓ। ਇਹ ਆਪਣਾ ਕਿੰਨੇ ਫੁੱਟ ਕਰਨਾ ਤੁਸੀਂ? ਉੱਥੇ ਜਾਣਾ ਸਿੱਧੇ। ਅੱਛਾ, ਸੋ ਹੁਣ ਤੁਸੀਂ ਬੋਰੀਆਂ ਲਿਆਓ, ਫੜੋ, ਲੈ ਵੀ ਮੁੰਡਿਆ ਫੜੀ। ਇੰਨੀ ਦੇਰ ਚ 30 20 ਬੋਰੀਆਂ ਆਉਣੀਆਂ ਚਾਹੀਦੀਆਂ ਨੇ। ਲਿਆਓ ਵੀ, ਥੋੜਾ ਥੋੜਾ ਪਿੱਛੇ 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 ਹੋਵੋ, ਬਿਰਲੇ ਬਿਰਲੇ ਹੋਵੋ, ਬਿਰਲੇ ਬਿਰਲੇ ਹੋ, ਬਿਰਲੇ ਬਿਰਲੇ। ਨਹੀਂ ਨਹੀਂ, ਇੱਥੇ ਉੱਥੇ ਨਾ, ਜਿੱਥੇ ਇਹ ਲਾਣਾ ਇਹਨਾਂ ਦਾ ਕੰਮ ਹੈ, ਲਾਣਾ ਇਹਨਾਂ ਦਾ ਕੰਮ ਹੈ। ਲਓ, ਹੈ, ਬੰਨੋ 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 ਬੰਨੋ, ਕਰੋ ਕਰੋ। ਠੀਕ ਹੈ, ਠੀਕ ਹੈ। ਆ ਇੱਥੇ ਨਹੀਂ ਉੱਠਣਾ। ਹੈਂ, ਲਿਆਓ ਲਿਆਓ। ਆ ਲੈ ਵੀ ਬੰਨੋ, ਆ ਬੰਨੋ, ਆ ਲੋ ਆ ਲੋ। ਹਾਂ, ਇਹਨਾਂ ਨੂੰ ਬੰਨੋ। ਆ ਜਾਓ, ਆਓ ਆਓ। ਹਾਂ, ਅਗਲਾ ਅਗਲਾ ਜਾਲਾ ਵਸਾਓ। ਲੋਕੀ ਮੱਛੀਆਂ ਫੜਨ ਲਈ ਜਾਲ ਵਸਾਉਂਦੇ ਆ, ਅਸੀਂ ਜਾਨ ਬਚਾਉਣ ਲਈ ਜਾਲ ਵਸਾਉਂਦੇ ਆ। ਹੈਂ, ਚਲੋ, ਇਹ 1 ਵਜੇ ਤੱਕ 2 ਘੰਟੇ 'ਚ ਆਪਾਂ ਪਾਰ ਪਹੁੰਚਣਾ। ਠੀਕ ਹੈ? ਬੋਰੀਆਂ ਸਾਂਭਣੀ ਤੁਹਾਡੀ ਡਿਊਟੀ। ਤੇ ਹਾਂ, ਲਿਓ। ਹੈਂ, ਚਲੋ ਆ ਦਿਓ ਇਹਨਾਂ ਨੂੰ, ਦਿਓ। ਆ ਲਓ, ਆਓ ਵੀ, ਪੁਰਾਣੇ ਮੂਡ ਚ ਆ ਜਾਈਏ ਨਾ। 60 60 60।
ਨਹੀਂ। ਨਹੀਂ, ਇਹ ਦੋ ਲਾਈਨਾਂ ਨਹੀਂ ਖੜਨੀਆਂ ਅੱਗੇ। ਹੈਂ? ਆਓ ਕੁਲਵੰਤ। ਇੱਕ ਨਾ ਉਹਨੂੰ ਫੋਨ ਲਾ, ਰੋਗਨ ਨੂੰ। ਅੱਛਾ। ਵੀ ਇੱਕ ਉਹਤੇ ਫੋਨ ਕਰੋ ਐਸਐਮਓ ਨੋਟ ਜੈਮਲ ਸਿੰਘ ਨੂੰ। ਅੱਛਾ ਜੀ। ਵੀ ਸਕੋਲ ਵਾਲਾ ਜਗਦੀਸ਼ ਆ ਰਿਹਾ, ਉਹਨਾਂ ਦਾ ਮੈਡੀਕਲ ਬਣਾਓ। ਆਂਦੇ ਆ, ਚਾਹ ਪਿਆਓ, ਬੁਰਾਈ ਮਨ ਕਰੋ। ਬਾਕੀ ਆ ਜਾਓ, ਪਿੱਛੇ ਆ ਜਾਓ। ਬਾਕੀ ਜੇ ਇੱਥੇ ਯਾਰ ਜੋਗੋ, ਇੱਥੇ ਸਿਰਫ ਪੀਲੀਆਂ ਸ਼ਰਟਾਂ ਵਾਲੇ ਰਹਿਣ। ਚਲੋ, ਆ ਆਪਣਾ ਇਹਨੂੰ ਬੰਨ੍ਹਣਾ ਹੁਣ। ਹੋਰ ਬਸ, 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 ਹੈਂ? ਚਲੋ ਬੰਨੋ ਵੀ ਬੰਨੋ। ਆ ਚਾਹੀਦੀ ਹੈ। ਚਲੋ ਪਰੇ ਹੋਵੋ, ਪਰੇ ਹੋ, ਪਰੇ, ਪਰੇ, ਪਰੇ ਹੋਵੋ, ਪਰੇ ਗੁਰੂਆ, ਪਰੇ। ਹੈਂ? ਕਰੋ, ਕਰੋ, ਕਰੋ। ਉਧਰ ਪਿੱਛੋਂ ਤੋਂ ਬੋਰੀਆਂ ਭਰ ਭਰ ਕੇ ਦੇਈ ਜਾਓ। ਦਿਓ, ਦਿਓ। ਬੰਨੋ, ਬੰਨੋ, ਅਗਲਾ ਵਸਾਓ ਬਈ। ਤੂੰ ਨਾ
ਤੁਹਾਡੇ ਨਾਲੋਂ ਜ਼ਿਆਦਾ ਮਾਰ ਕਰਦੇ ਨੇ ਇਹ ਬੰਦੇ।
ਪਿੱਛੇ ਨਹੀਂ ਆਈ ਬਹੁਤਾ। ਯਾਰ, ਐਸਡੀਓ ਕਿੱਥੇ ਆ? ਯਾਰ, ਮੇਰੀ ਇੱਕ ਸਲਾਹ ਆ, ਇਹ ਜੇ ਭਾਰ ਪਿਆ ਤੇ ਡਿੱਗ ਜੂਗੀ ਤੁਹਾਡੀ ਇਹ।
ਨਹੀਂ ਸਰ, ਹੁਣ ਆਪਾਂ ਅੱਗੇ ਨੂੰ ਚੱਲਾਂਗੇ।
ਇੱਥੋਂ ਨਹੀਂ, ਇਹ ਨਾ ਲਾਈਏ ਫਿਰ।
ਇੱਕ ਲਾ ਲਾਂਗੇ ਸਰ, ਬਸ।
ਇੱਕ ਲਾ
ਲਾਂਗੇ, ਜਗ੍ਹਾ ਬਣ ਜੂ ਸਰ ਖੜਨ ਲਈ।
ਮਤਲਬ ਭਾਰ ਪਿਆ ਤੇ ਡਿੱਗ ਜਾਣੀ ਹੈ ਨਾ।
ਨਹੀਂ, ਇੱਕ ਲੱਗ ਜਾਣੀ।
ਇਹ ਤਾਂ ਸਰ ਸਪੋਰਟ ਨੂੰ ਆਉਣੀ, ਹੁਣ ਆਪਾਂ ਕੰਮ ਇੱਥੇ ਹੀ ਕਰਾਂਗੇ ਸਰ, ਇੱਕ ਸੈਂਟਰ ਤੋਂ।
ਚਲੋ ਲਾਓ, ਲਾਓ, ਲਿਆਓ ਵੀ ਲਿਆਓ ਬੋਰੀਆਂ, ਫਸਾਤੀ ਹੈ। ਆ ਬੰਨ੍ਹ ਯਾਰ।
ਬੋਰੀਆਂ ਤੇ ਲਿਆ ਕੇ ਇੱਥੇ ਰਖਾ। ਬੋਰੀਆਂ ਇੱਧਰ ਰੱਖੋ। ਇੱਧਰ ਰੱਖ ਲਾਗੇ ਬੋਰੀਆਂ।
ਉਧਰ।
ਉਨੀ ਦੇਰ ਲਾਗੇ ਰੱਖੋ ਬੋਰੀਆਂ।
ਚਲੋ। ਉਹਦੇ ਨਾਲ ਬੰਨ੍ਹ, ਉਹਦੇ ਨਾਲ, ਉਹਦੇ ਨਾਲ ਬੰਨ੍ਹ। ਚਲੋ, ਇਹਦੇ ਉੱਪਰ ਰੱਖੋ, ਇਹਦੇ ਉੱਪਰ ਰੱਖੋ ਇੱਥੇ। ਲਿਆਓ, ਲਿਆਓ, ਛੱਡੋ, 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 ਛੱਡ ਦਿਓ, ਛੱਡ ਦਿਓ। ਚਲੋ ਲਿਆਓ ਵੀ ਮੁੰਡਿਓ, ਛੱਡੋ ਵੀ। ਫੜਾ ਦਿਓ, ਫੜਾ ਦਿਓ। ਓਏ, ਇਧਰ ਆ ਜਾਓ।
ਜਿਨ੍ਹਾਂ ਨੂੰ ਤਾਰੀ ਜਾਂਦੀ ਉਹ ਜਾਣ, ਬਾਕੀ ਇੱਧਰ।
ਚਲੋ ਲਿਓ ਬੋਰੀਆਂ। ਸੁੱਟ ਯਾਰ, ਸੁੱਟ।
ਹੁਣ ਪਤਾ ਭਾਜੀ, ਚੱਲ ਇੱਧਰ ਉਧਰ ਇਸਕੋ ਇਹਨਾਂ ਅੱਗੇ ਜਾਣਾ, ਛੰਡ ਕਰਾ
ਦਿਓ ਬੋਰੀ। ਸ਼ਮਸ਼ੇਰ, ਇੱਧਰ ਆ ਜਾ।
ਲਿਆਓ ਲਿਆਓ ਬੋਲ ਯਾਰ, ਖੜੇ ਹੋ।
ਜਗਦੀਪ ਨਾਲ ਗੱਲ ਹੋ ਗਈ ਆ, ਸਾਹਿਬ ਨਾਲ ਗੱਲ ਹੋ ਗਈ, ਰੋਕਣਾ ਕਰਾ
ਠੀਕ ਹੈ, ਮੈਂ ਕਰਦਾ ਫੋਨ, ਇੱਕ ਮਿੰਟ।
ਆਹ ਦੇਖੋ ਢਾਹ ਜੀ, ਦੇਖੋ ਸਰ, ਢਾਹ ਸਾਹਿਬ ਜੀ।
ਹੈਂ?
ਕਹਿੰਦਾ ਇੱਧਰ ਹੋ ਜਾਓ।
ਯਾਰ ਮੈਂ ਕਹਿ ਰਿਹਾ ਇੱਕ ਨਾ, ਹੈਲੋ।
ਬੰਨ ਲਈ ਬੂਟੇ ਨਾਲ ਗਏ ਨਾਲ।
ਹੈਂ?
ਬੂਟੇ ਨਾਲ ਬੰਨ ਲਈ ਗਏ।
ਹਾਂ, ਚੱਲ ਲਾ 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 ਲਾ। ਯਾਰ ਕਰ ਤੁਸੀਂ। ਆ ਪੈਰਾਂ 'ਚ ਸੁੱਟ, ਪੈਰਾਂ 'ਚ।
ਰੱਸੀ ਬਾਹਰ ਆ।
ਤੂੰ, ਮੈਂ ਕਹਿ ਰਿਹਾ ਇੱਧਰ ਆ ਜਾਓ ਯਾਰ, ਆ ਜਾਓ ਯਾਰ, ਆ ਜਾਓ ਯਾਰ। ਕੀ ਯਾਰ, ਇਹਨਾਂ ਨੂੰ ਭੇਜੋ ਯਾਰ। ਹੈਲੋ ਰਾਜੂ, ਯਾਰ ਤੂੰ ਸਮਝ ਨਹੀਂ ਆਉਂਦੀ ਯਾਰ, ਮੈਂ ਕਹਿਣ ਡਿਆ ਇੱਧਰ ਆ ਜਾਓ।
ਭਰ ਕੇ ਉੱਤੇ ਬੱਲੀਆਂ ਇਕੱਠੇ ਕਰੇਟ ਬੰਨ੍ਹ ਕੇ ਨਾ ਜੀ, 50 ਗੱਟਿਆਂ ਦਾ, ਉਹ ਫਿਰ ਟਿੱਪ ਕਰਿਆ ਕਰਾਂਗੇ, ਫਿਰ ਹਿਲਦਾ ਨਹੀਂ।
ਹਾਂ। ਅੱਛਾ। ਚਲੋ।
ਇੱਕ ਵਾਰੀ ਇਦਾਂ।
ਉੱਥੇ ਨਾ ਨਾ ਸਟਾਈ ਉਹ ਬੇਕਾਰ ਚ।
ਹਾਂਜੀ, ਨਹੀਂ ਨਹੀਂ ਸਰ, ਬਸ ਇੱਧਰ ਨੂੰ ਐਂ।
ਇੱਧਰ ਭੇਜੋ ਨਰੇਸ਼, 8-10 ਬੋਰੀਆਂ ਇੱਧਰ ਭੇਜੋ। ਰਵੀ, ਰਵੀ, ਬੋਰੀਆਂ ਵਸਾ ਕੇ ਅੱਗੇ ਜਾਣਾ, ਆਪ ਨਹੀਂ ਜਾਣਾ, ਦਲਦਲ ਹੈ। ਹੈਂ? ਅੱਗੇ ਭੇਜੋ, ਪੰਜ ਸੱਤ ਬੋਰੀਆਂ ਨਾ ਅੱਗੇ ਭੇਜ ਦਿਓ ਇੱਧਰ, ਇੱਧਰ। ਚਲੋ ਸਾਰੇ, ਚਲੋ। ਸਰ, ਹੁਣ ਲਿਆਓ, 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 ਸਾਰਿਆਂ ਨੂੰ ਲਿਆਓ, ਲਿਆਓ। ਹੈਂ? ਉਹਨਾਂ ਨੂੰ ਇਹ ਦਿੱਕਤ ਆ ਰਹੀ ਹੈ ਨਾ ਇਹਨਾਂ ਨੂੰ। ਹਾਂ, ਠੀਕ ਹੈ।
ਇਹ ਸਾਰੇ ਪਿੱਛੇ ਸੁੱਟੇ ਕਿਤੇ।
ਇਹ ਕਵਰ ਕਰਾਈਏ, ਇਹ ਕਵਰ ਕਰਾਈਏ ਪਹਿਲਾਂ।
ਇਹ ਹੈ ਪੰਜਾਬੀ ਲੋਕਾਂ ਦੀ ਵਿਰਾਸਤ ਤੇ ਪੰਜਾਬੀ ਲੋਕਾਂ ਦਾ ਜਜ਼ਬਾ। ਤੁਸੀਂ ਦੇਖ ਰਹੇ ਹੋ ਜਿਹੜਾ ਸਾਡਾ ਕੋਹਲੀਆਂ ਅੱਡਾ, ਜਿਸ ਅੱਡੇ ਨੂੰ ਰਾਵੀ ਦੇ ਪਾਣੀ ਦੀ ਬਹੁਤ ਭਿਅੰਕਰ ਮਾਰ ਪਈ ਹੈ ਔਰ ਇਸ ਮਾਰ ਨੇ ਵੱਡਾ ਨੁਕਸਾਨ ਸਾਡੇ ਇਲਾਕੇ ਦਾ ਕੀਤਾ, ਪਰ ਮੈਨੂੰ ਖੁਸ਼ੀ ਹੈ ਇਸ ਮਾਰ 'ਚ ਫਸੇ ਲੋਕਾਂ ਨੂੰ ਬਚਾਉਣ ਦੇ ਲਈ ਸਮੁੱਚੇ ਰੂਪ 'ਚ ਸਾਡੇ ਆਲੇ ਦੁਆਲੇ ਦੇ ਲੋਕਾਂ ਨੇ, ਸਵੈ ਸੇਵੀ ਜਥੇਬੰਦੀਆਂ ਨੇ, ਸਾਡੇ ਪ੍ਰਸ਼ਾਸਨ ਨੇ ਤੇ ਸਾਡੇ ਤਮਾਮ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਦਰਜਾ ਬਦਰਜਾ ਸਭ ਨੇ ਇੱਕ ਬਹੁਤ ਹੀ ਸ਼ਾਨਦਾਰ ਭੂਮਿਕਾ ਅਦਾ ਕੀਤੀ ਹੈ। ਮੈਂ ਸਭ ਨੂੰ ਸਲੂਟ ਕਰਦਾ। ਤੇ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਪੀਲੀਆਂ ਸ਼ਰਟਾਂ ਵਾਲੇ ਨੌਜਵਾਨ ਜਿਹੜੇ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਅੰਦਰ ਵੱਡਾ ਪੈਗਾਮ ਦੇ ਕੇ ਆਏ ਆਪਣੇ ਪਿੰਡਾਂ 'ਚ, ਆਪਣੇ ਮੁਹੱਲਿਆਂ 'ਚ। ਸੋ ਉਸ ਤੋਂ ਬਾਅਦ ਅੱਜ ਸਾਡੀ ਯੂਥ ਟੀਮ ਜਿਹੜੀ ਹੈ, ਇਹ ਇਸ ਬੰਨ੍ਹ ਨੂੰ ਬਣਾਉਣ ਦੇ ਲਈ ਤਹੱਈਆ ਕਰਕੇ ਤੁਰੀ ਆ। ਸੋ ਅਸੀਂ ਅੱਜ ਅਰਦਾਸ ਕਰਕੇ ਔਰ ਇਹ ਪ੍ਰਣ ਲੈ ਕੇ ਤੁਰੇ ਆ ਵੀ 1 ਵਜੇ ਤੱਕ ਅਸੀਂ 2 ਘੰਟੇ ਲਗਾਤਾਰ ਕੰਟੀਨਿਊ ਇਸ ਬੰਨ੍ਹ ਨੂੰ ਬਣਾਉਣਾ ਔਰ ਇਸ ਬੰਨ੍ਹ ਨੂੰ ਬਣਾਉਣ ਤੋਂ ਬਾਅਦ ਫਿਰ ਅਸੀਂ ਆਪਣੇ ਸੱਜੇ ਪਾਸੇ ਜਿਹੜਾ ਉੱਪਰਲਾ ਜਿਹੜਾ ਖਤਰਨਾਕ ਇੱਕ ਰੂਪ ਤਿਆਰ ਕਰ ਰਿਹਾ, ਫਿਰ ਉਹਨੂੰ ਅਸੀਂ ਜਿਹੜਾ ਉਹ ਬੰਨ੍ਹ ਮਾਰਾਂਗੇ। ਸੋ ਮੈਂ ਇਹ ਕਹਿ ਸਕਦਾ ਵੀ ਇੱਕ ਵੱਡੀ ਆਫਤ ਚੋਂ ਪੰਜਾਬ ਦੇ ਲੋਕ ਭਾਵੇਂ ਗੁਜ਼ਰ ਰਹੇ ਆ, ਪਰ ਪੰਜਾਬੀਆਂ ਨੇ ਹਮੇਸ਼ਾ ਜਿਹੜਾ ਉਹ ਆਫਤਾਂ ਦੇ ਨਾਲ ਮੁਕਾਬਲਾ ਕੀਤਾ। ਗੁਰੂ ਸਾਹਿਬਾਨਾਂ ਦੀ ਧਰਤੀ ਹੈ, ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਿੰਘ ਸਰਾਭੇ ਦੀ ਧਰਤੀ ਹੈ। ਇਸ ਧਰਤੀ ਨੂੰ ਠਿੱਠ ਕਰਕੇ ਕੋਈ ਅੱਗੇ ਨਹੀਂ ਵਧ ਸਕਦਾ, ਭਾਵੇਂ ਉਹ ਕਿਸੇ ਵੀ ਰੂਪ ਦੀ ਜਿਹੜੀ ਆਫਤ ਹੋਵੇ। ਸੋ ਅਸੀਂ ਲਗਾਤਾਰ ਇੱਥੇ ਬੰਨ੍ਹ ਰਹੇ ਹਾਂ ਤੇ ਨਾਲ ਇੱਕ ਅਪੀਲ ਵੀ ਕਰਨਾ ਚਾਹੁੰਦੇ ਹਾਂ ਕੇਂਦਰ ਦੀ ਸਰਕਾਰ ਨੂੰ ਕਿ ਉਹ ਬਾੜ੍ਹ ਦੀ ਲਪੇਟ ਚ ਆਏ ਸਮੁੱਚੇ ਦੇਸ਼ ਦੇ ਵੱਖ-ਵੱਖ ਸੂਬਿਆਂ ਨੂੰ ਤੇ ਵਿਸ਼ੇਸ਼ ਤੌਰ ਤੇ ਪੰਜਾਬ ਨੂੰ ਆਪਣੀ ਜਿਹੜੀ ਆ ਉਹ ਨਿਰਦਈ ਅੱਖ ਦੇ ਰਾਹੀਂ ਦੇਖਣ ਦੀ ਬਜਾਏ ਸਵੱਲੀ ਅੱਖ ਨਾਲ ਦੇਖਿਆ ਜਾਵੇ। ਪੰਜਾਬ ਦੇਸ਼ ਦਾ ਉਹ ਪ੍ਰਦੇਸ਼ ਆ ਜਿੱਥੋਂ ਦੇ ਨੌਜਵਾਨਾਂ ਨੇ ਬਾਰਡਰਾਂ ਤੇ ਜਾ ਕੇ ਗੋਲੀਆਂ ਖਾਂਦੇ ਆ ਰੋਜ਼, ਤਿਰੰਗੇ 'ਚ ਲਿਪਟੀਆਂ ਸਾਡੀਆਂ ਦੇਹਾਂ ਆਂਦੀਆਂ ਨੇ ਸ਼ਹੀਦਾਂ ਦੇ ਰੂਪ 'ਚ। ਇਹ ਉਹੀ ਪੰਜਾਬੀ ਆ ਜਿਨ੍ਹਾਂ ਨੇ ਦੁਨੀਆ ਦੇ ਅੰਦਰ ਇੱਕ ਮਾਨਵਤਾ ਦਾ, ਦੁਨੀਆ ਦੇ ਅੰਦਰ ਇੱਕ ਲੋਕ ਸੇਵਾ ਦਾ ਪੈਗਾਮ, ਝੰਡਾ ਬੁਲੰਦ ਕੀਤਾ। ਸੋ ਅੱਜ ਪੰਜਾਬ ਸੰਕਟ ਦੇ ਵਿੱਚ ਆ। ਮੈਂ ਕੇਂਦਰ ਨੂੰ ਵੀ ਅਪੀਲ ਕਰਦਾ ਕਿ ਇਸ ਵੇਲੇ ਉਹ ਪੰਜਾਬੀਆਂ ਦੀ ਜਿਹੜੀ ਆ ਬਾਂਹ ਫੜਨ, ਉਹਨਾਂ ਨੂੰ ਲੋੜੀਂਦਾ ਜਿਹੜਾ ਉਹ ਆਰਥਿਕ ਪੈਕੇਜ ਆ ਪੰਜਾਬ ਨੂੰ ਦਿੱਤਾ ਜਾਵੇ। ਸੋ ਅਸੀਂ ਲਗਾਤਾਰ ਜਿਹੜਾ ਭੋਆ ਵਿਧਾਨ ਸਭਾ ਹਲਕਾ, ਸਾਰੀ ਸਾਡੀ ਟੀਮ ਦਰਜਾ ਬਦਰਜਾ ਲੱਗੇ ਆ। ਪ੍ਰਸ਼ਾਸਨ ਦਾ ਵੀ ਮੈਂ ਉਹਨੂੰ ਐਪਰੀਸ਼ੀਏਟ ਕਰਦਾ, ਉਹ ਵੀ ਲਗਾਤਾਰ ਇਸ ਡਿਊਟੀ ਦੇ ਵਿੱਚ ਆਪਣਾ ਪੂਰਾ ਸਮਾਂ ਦੇ ਰਿਹਾ। ਅਸੀਂ ਆਸ ਕਰਦੇ ਹਾਂ ਵੀ ਜਲਦੀ ਇਸ ਆਫਤ ਦੇ ਵਿੱਚੋਂ ਉੱਭਰ ਕੇ ਫਿਰ ਦੁਬਾਰਾ ਪੰਜਾਬ ਆਪਣੇ ਅੰਗੜਾਈ ਲਊਗਾ, ਆਪਣੀ ਨਵੀਂ ਅਵਸਥਾ 'ਚ ਪੰਜਾਬ ਆਊਗਾ। ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਸਹਿਯੋਗ ਕਰ ਰਹੇ ਆ।